ਜੱਗਾ ਨਾਂ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੇਅਰੀ ਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਇਸ ਘਰ ਤੋਂ ਆਪਾਂ ਪਹਿਲੇ ਵੀਡੀਓ ਬਣਾਈਆਂ ਜੀ। ਵੀਰਾਂ ਨੇ ਬਹੁਤ ਸੋਹਣੇ ਸੋਹਣੀ ਗਾਵਾਂ ਮੱਝਾਂ ਲੈ ਕੇ ਆਉਂਦੇ ਆ ਤੇ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਕੋਈ ਅੱਠ ਦੇ ਲਗਭਗ ਗਾਵਾਂ ਸੇਲ ਆ ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਦੇ ਹੁੰਦੇ ਆ, ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਅਦ ਸ਼ੇਅਰ ਕਰ ਦਿਆ ਕਰੋ। ਚਲੋ ਗਾਂ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਹਾਂਜੀ, ਭੈਣ ਭਰਾ ਜਿਹੜੇ Sandeep dairy farm ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਸਭ ਠੀਕ ਠਾਕ, ਕਿਰਪਾ ਮਹਾਰਾਜ ਦੀ।
ਚਲੋ ਵਧੀਆ ਚੱਲ ਰਿਹਾ।
ਹਾਂਜੀ, ਬਹੁਤ ਵਧੀਆ ਕਿਰਪਾ ਜੀ, ਚੱਲੀ ਜਾਂਦਾ ਮਹਾਰਾਜ ਦੀ ਕਿਰਪਾ।
ਹੋਰ ਮੱਝਾਂ ਮੁੱਝਾਂ ਫਿਰ ਅੱਜ ਘੱਟ ਹੀ ਆ?
ਹਾਂਜੀ ਹਾਂਜੀ, ਮੱਝਾਂ ਹੁਣ ਫਿਰ ਗਾਵਾਂ ਦਾ ਧਿਆਨ ਹੋ ਗਿਆ ਜੀ, ਗਾਵਾਂ ਦੇ ਜਾਈਦੀਆਂ।
ਆ ਗਾਵਾਂ ਆ ਦੋਵੇਂ ਪਾਸੇ ਚੱਲਦੇ ਜਦੋਂ ਮਿਲ ਕੇ ਚਾਹੀਦੇ ਵੀ ਆਈ ਆ,
ਹਾਂਜੀ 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 ਹਾਂਜੀ
ਜਿਹੜਾ ਮਾਲ ਵੇਖਿਆ ਦੇ ਦਿੱਤਾ।
ਇੱਕ ਪੂਰੋ ਉਧਰਲਾ ਇੱਕ ਪੂਰੋ ਕਿ ਨਹੀਂ ਜੀ?
ਹਾਂਜੀ, ਮਹਾਰਾਜ ਕਿਰਪਾ, ਜਿਹੜਾ ਸੂਤਰ ਬਹਿ ਗਿਆ, ਹਾਂਜੀ, ਉਹ ਲੈ ਗਿਆ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਅੱਜ ਕਿੰਨੇ ਆ ਬਾਈ ਜੀ ਫਿਰ?
ਅਸੀਂ ਸੱਤ ਆ ਜੀ ਅੱਜ।
ਸੱਤ ਆ।
ਹਾਂਜੀ ਹਾਂਜੀ, ਚਲੋ ਜੀ।
ਕਰੀ ਸ਼ੁਰੂ, ਦੱਸੋ ਜੀ।
ਮਾਲਕ ਮਾਲਕੋ, ਇਹ ਦੂਜਾ ਸੂਆ ਜੋ।
ਮੈਂ ਤਿਆਰ ਹੀ ਲੈ ਦੇਣਾ ਜੀ।
ਹਾਂ, ਤਿਆਰ ਜੀ, ਬਿਲਕੁਲ ਤਿਆਰੀ ਆ, ਪੋਲੀ ਪਾਲੀ ਠੰਡੀ ਹੈ ਜੀ ਉਦਾਂ।
ਹਾਂਜੀ ਹਾਂਜੀ। ਤੇ ਬਾਈ ਜੀ ਕਿੰਨੇ ਕਰਦੀ ਦੁੱਧ?
ਹਾਂਜੀ, ਦੁੱਧ ਮਾਲਕੋ ਦਾ ਇਹ ਆ, ਘਰ ਵਾਲੇ ਤੇ ਪੰਜੀ ਲੀਟਰ ਕਿੱਲੇ ਆ।
ਦੁੱਧ
ਚਲੋ ਹੁਣ ਗਰਮੀ ਗੁਰਮੀ ਆ, ਵੀਹ ਕਿਲੋ ਦੁੱਧ ਪਾਈ ਜਾਊਗੀ ਉਹਦਾ।
ਹਾਂਜੀ ਵੀਹ ਕਿਲੋ ਕਰ ਜੋ ਹਨਾ।
ਹਾਂਜੀ, ਇਹ ਆ ਪੰਜ ਕਿਲੋ ਪਾਇਆ ਇਹਨੇ ਪਹਿਲੇ ਸੂਏ ਤੇ ਉਹਦਾ ਠੰਡੀ ਠੰਡੀ ਬੜੀ ਆ, ਪੋਲੀ ਪਾਲੀ ਬੜੀ ਆ, ਲੈ ਥੱਲੇ ਆ ਦੇਖੋ ਗੰਗ ਜਾਣੀ ਚੰਗੀ।
ਬਿਲ ਬਿਲਕੁਲ ਜੀ। ਹਾਂ ਨਹੀਂ ਚੰਗੀ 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 ਬੇੜ।
ਹਾਂ, ਤਿਆਰ ਹੈ ਬਿਲਕੁਲ, ਬਸ ਅੱਜ ਸੂਪੇ ਕੱਲ੍ਹ ਨੂੰ ਸੂਪੇ।
ਖੋਲੋ ਖੋਲੋ ਜੀ ਫਿਰ।
ਹੈ ਠੰਡੀ ਠੰਡੀ।
ਲਓ ਜੀ ਵੇਖੋ ਕਰਾਂ ਦੀ ਤੁਹਾਨੂੰ ਬੜਾ ਕੁਆਲਿਟੀ ਲੱਗਾ ਤੇ ਨਜ਼ਾਰੇ ਦਾ।
ਹਾਂਜੀ, ਬਹੁਤ ਚੰਗੀ ਜੀ, ਬਹੁਤ ਚੰਗੀ।
ਤੋਰੋ ਕਰਾਂ ਦੀ ਲੰਮੀ ਕਰੋ, ਬਸ ਤਿਆਰ ਹੀ ਆ, ਕੁਛ ਮਿੰਟਾਂ 'ਚ ਸੂਖਣਾ ਮੈਂ ਸਾਨੂੰ। ਠੀਕ ਹੈ ਥਾਂ ਤੋਂ ਭਾਜੀ ਓਕੇ ਜੀ।
ਹਾਂਜੀ, ਬਹੁਤ ਵਧੀਆ ਜੀ। ਇਹ ਇੱਕ ਨੰਬਰ ਦਾ ਹੋਊਗਾ ਵੀ, ਕੋਈ ਭੂਰ ਛੱਟਣਾ ਹੋਊਗਾ ਸਰਦਾਰ ਜੀ।
ਚਲੋ ਬਸ ਆ ਜਾਓ, ਲਿਆ ਲਿਆਓ ਲਿਆਓ।
ਇਹ ਜਿਹੜਾ ਭੈਣ ਭਰਾ ਆਪਣੇ ਕਾਰੋਬਾਰੀ ਭਾਵੇਂ ਆਨਲਾਈਨ ਮੰਗਾ ਲੈਣ, ਕੋਈ ਕਮੀ ਨਹੀਂ।
ਬਿਲਕੁਲ ਬਿਲਕੁਲ ਭਾਜੀ ਬਿਲਕੁਲ ਠੀਕ ਆ। ਬੰਦ ਜੈ ਜੀ ਚੱਲਣ ਦੇ ਜੀ ਬਿਲਕੁਲ।
ਜੈ ਜੈ ਜੀ, ਪੈਂਹਠ ਹਜ਼ਾਰ ਦੀ ਜੀ।
ਇੱਕੋ ਹੀ ਗੱਲ ਛੋੜ ਹੀ ਕਰਨੀ ਕਿਉਂ ਬਾਈ ਜੀ?
ਕੋਈ ਗੱਲ ਇਹ ਆ
ਹਾਂਜੀ, ਚਲੋ ਭਾਜੀ ਯਾਰ ਉਹ ਛੱਡ ਦਿੰਦੇ ਆ ਮੇਰੇ ਨਾਲ ਹੈ, ਕੋਈ ਨਹੀਂ ਆ, ਠੀਕ ਆ, ਚੱਲਣ ਦੋ।
ਜੀ, ਹੁਣ ਤੁਸੀਂ ਡਾਲੋ ਫੇਰ ਕੀ ਹੋ ਜਾਊਗਾ, ਕੋਈ ਗੱਲ
ਇੱਕੋ ਹੀ ਗੱਲ ਕਰ ਰਹੇ, ਛੋੜ ਹੀ ਹੋਣੀ ਆ, ਹੋਰ ਜਾਣ ਦੋ
ਬਾਹਰ ਦੀ ਬਾਹਰ ਦੀ ਦੇ ਦਾਂਗੇ
ਚਲੋ ਜਾਣ ਦੋ ਭਾਜੀ,
ਬਸ ਜਾਣ ਦੋ,
ਜੇ ਤੂੰ ਕਹਿ ਤਾ ਹੀ
ਜਾਣ ਦੋ।
ਛੋੜ ਹੀ ਹੋਵੇ ਪੰਜ ਸੌ, ਠੀਕ ਹੈ ਨਹੀਂ?
ਹਾਂਜੀ ਹਾਂਜੀ, ਹੈ
ਹਾਂ ਠੀਕ ਹੈ ਜੀ,
ਲਓ ਜੀ
ਬੜੀ ਚੰਗੀ ਜੀ, ਬਹੁਤ
ਜੈ ਜੀ ਆ
ਨਹੀਂ ਜਾਣ ਦੋ,
ਚੰਗੀ ਹਾਂਜੀ,
ਕੰਮ ਜੈ ਜੀ।
ਜੈ ਜੀ ਕੰਮ ਚੱਲਣ ਦੋ।
ਠੰਡੀ ਹੈ ਜੀ। ਹਾਂਜੀ
ਚਲੋ।
ਆ ਜਾਓ। ਇਹ ਜੀ ਇਹ ਵੀ ਗੱਭਣੀ ਆ, ਦੂਜਾ ਸੂਆ, ਇਹ ਵੀ ਗੱਭਣੀ ਵੈੜ, ਇਹ ਵੀ ਤੋਰੋ ਤੋਰੋ ਜੀ ਇਹਨੂੰ ਵੀ।
ਹਾਂਜੀ, ਇਹ ਵੀ ਗੱਭਣਿਆ ਜੀ, ਇਹ ਦੂਜਾ ਸੂਆ, ਇਹ ਦੂਜਾ ਸੂਆ ਜੀ। ਹਾਂਜੀ ਹਾਂਜੀ, ਉਹ ਵੀ ਵੇਖੋ ਪੂਰੀ ਥੱਲੇ ਟਾਈਟ ਹੋਈ ਹੈ।
ਮੈਂ ਨਾ ਇਹ ਵੀ ਨਜ਼ਾਰਾ ਲਿਆ ਦੂ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ। ਉਹ ਮਾਲਕੋ ਭੈਣ ਭਰਾ ਕਾਰੋਬਾਰੀ ਕੋਲ ਲੈ ਜੂ, ਕਮਾਈ ਕਰ ਦੂਗਾ ਖੜ ਕੇ।
ਠੀਕ ਬਸ ਬਸ ਜੀ ਬਸ ਬਸ।
ਹਾਂਜੀ, ਬਹੁਤ ਜ਼ਿਆਦੀਆਂ ਖਰੀਆਂ ਮੱਛੀਆਂ,
ਦੇਖੋ ਜੀ ਕਰਾਂ ਦੇ। ਹਾਂ ਠੀਕ ਹੈ ਵੈੜ ਵੀ ਬਿਲਕੁਲ।
ਇਹ ਆ ਕੋਈ ਕਮੀ ਨਹੀਂ ਹੈਗੀ। ਹਾਂਜੀ, ਕਹਿਣਾ ਇਹ ਆ ਕਿ ਸਾਫ ਸੁਥਰੀਆਂ ਵਾ, ਇਹ ਦੋ ਚਾਰ ਦਿਨ ਕੱਢ ਜੂਗੀ।
ਹੂੰ ਹੂੰ ਤੋਰੋ, ਵੈੜ ਵੱਡੀ ਪੂਰੀ ਹੈ ਨਾ ਜੀ।
ਹਾਂ ਹਾਂਜੀ ਮਹਾਰਾਜ,
ਬਸ ਬਸ ਬੰਨੋ ਜੀ।
ਇਹ ਆ ਕਿ ਭਾਜੀ ਉਹਦਾ ਕਮੀ ਨਹੀਂ ਕੋਈ ਹੈਗੀ, ਠੰਡੀਆਂ ਸਾਫ।
ਬਿਲਕੁਲ ਜੀ।
ਹਾਂਜੀ, ਇਹ ਆ ਵੀ ਝੋਟੀਆਂ ਵੱਖੀਆਂ ਬਣਾਉਣੀਆਂ।
ਹਾਂਜੀ ਬਾਈ ਜੀ, ਫਿਰ ਬੋਲੋ।
ਹਾਂਜੀ, ਇਹਦਾ ਮਾਲਕੋ ਮੁੱਲ ਕਰਦੇ ਆ ਸੱਠ ਹਜ਼ਾਰ ਤੇ ਹਾਂ ਨਾ ਇਹ ਛਪੰਜਾ ਹਜ਼ਾਰ ਦੇ ਦਾਂਗੇ ਜੀ।
ਹਾਂਜੀ,
ਹਾਂਜੀ,
ਇੱਕ ਹਜ਼ਾਰ ਹੋਰ ਕਰ ਦਾਂਗੇ ਭਾਜੀ, ਪਚਵੰਜਾ ਦੀ।
ਚਲੋ ਪਚਵੰਜਾ ਦੀ
ਹਾਂ,
ਪਚਵੰਜਾ ਦੇ ਦਾਂਗੇ ਜੀ।
ਜਾਣ ਦੋ।
ਇਹ ਇਹ ਚੱਲਣ ਦੋ ਕੰਮ,
ਹਾਂਜੀ, ਇਹ ਆ ਕਿ ਵੱਛੀ ਵੱਡੀ ਹੈ ਤਾਂ
ਨੋਰਮਲ ਜਿਹਾ ਰੱਖੀਏ ਕੰਮ ਜਿਹੜਾ
ਬਸ ਛੋੜ ਹੀ
ਨਹੀਂ ਨਹੀਂ ਨੋਰਮਲ ਜੀ।
ਫੇਰ ਆਈਏ ਕਿ ਨਹੀਂ?
ਹੋਣੀ ਭਾਜੀ, ਇਹ ਚ ਛੋੜ ਛੋੜ ਹੀ ਬਸ,
ਮੈਂ ਨਾ ਕੋਈ ਗੱਲ ਨਹੀਂ, ਭਰਾ ਭਰਾ ਜੇ ਕੋਈ ਆਊਗਾ ਮਾਣ ਹੀ ਕਰਾਂ, ਹੋਰ ਕਰ ਦਾਂਗੇ ਮਾਣ, ਕੋਈ ਗੱਲ ਨਹੀਂ।
ਹਾਂ ਚਲੋ ਕਰ ਦੋਗਾ
ਜੇ ਕੋਈ ਜਿਹੜਾ
ਕੋਈ ਗੱਲ ਨਹੀਂ,
ਬਟ ਨਹੀਂ ਸੌ ਪੈ ਜਾਂਦਾ, ਖਰਚਾ ਪੈ ਜਾਂਦਾ ਬਹੁਤ।
ਦੂਰ ਚੱਲ ਕੇ ਆਉਂਦਾ ਵਾ, ਚਲੋ ਸੌ ਰੁਪਏ ਜਾਂਦਾ ਕਈਆਂ ਨੂੰ ਭੈਣ ਭਰਾ ਨੂੰ ਜ਼ਿਆਦਾ। ਹਾਂਜੀ, ਖਰਚਾ ਪੈ ਜਾਂਦਾ, ਕੋਈ ਨਹੀਂ, ਹੋਰ ਕਰ ਦਾਂਗੇ ਹਜ਼ਾਰ ਖੰਡ ਮਾਨ, ਕੋਈ ਗੱਲ ਨਹੀਂ।
ਠੀਕ ਠੀਕ ਹੈ, ਠੀਕ ਹੈ, ਆ ਜਾਓ। ਇਹ ਜੀ ਦੋ ਦੰਦ ਗੱਬਣ ਸੂਈ।
ਹਾਂਜੀ, ਇਹ ਦੋਨੀ ਮੱਛੀ ਹੈ ਜੀ ਸੰਦੀਪ ਭਾਜੀ। ਹਾਂਜੀ, ਬਹੁਤ ਜ਼ਿਆਦਾ ਚੰਗੀ। ਹਾਂਜੀ, ਨਹੀਂ ਸੂਈ ਹੈ ਜੀ। ਹਾਂਜੀ, ਇਹ ਬੱਚਾ ਲਿਆਓ, ਖਾਓ ਇਹਦਾ ਇੱਥੇ ਲਿਆਓ, ਬੱਚਾ ਲੱਗ ਲਿਆਓ।
ਦਿਖਾਓ ਜੀ ਬੱਚਾ, ਬੱਚੀ ਆ।
ਹਾਂਜੀ, ਬੱਚੀ ਹੈ ਜੀ, ਖਾਓ ਨਾੜੂ ਨਾਲੇ ਸੰਦੀਪ ਭਾਜੀ ਇਹਦੇ।
ਖੋਲੋ ਖੋਲੋ।
ਹਾਂਜੀ, ਆਹ ਵੇਖੋ, ਇਹ ਆ ਗਈ
ਨਹੀਂ ਠੀਕ ਆ, ਆ ਜਾਓ ਆ ਜਾਓ। ਦੁੱਧ ਕਿੰਨਾ ਬਾਈ ਜੀ?
ਬੰਦੂ। ਹਾਂਜੀ, ਇਹ ਇਹਦਾ ਬੱਚਾ, ਇਹਦਾ ਸ਼ਾਹੀ ਇੱਧਰ ਕਹੋ ਨੂੰ, ਉਧਰ ਬੰਨੋ, ਉਹ ਉਹਦਾ ਇਹਦਾ ਉਹ ਬੱਚਾ ਇਹਦਾ।
ਚਲੋ ਕੋਈ ਨਹੀਂ। ਆ ਆ
ਹਾਂਜੀ, ਆ
ਇੰਦਾ ਇੰਦਾ ਆਲਾ
ਬੱਚਾ,
ਆ
ਠੀਕ ਆ।
ਹਾਂ ਬੱਚੀ ਆ,
ਹਾਂਜੀ, ਇਹ ਬੱਚਾ ਇਹਦਾ,
ਵੱਛੀ ਆ ਨਾ,
ਬੱਚਾ ਇਹਦਾ ਬੱਚਾ।
ਬੱਚਾ ਬੱਚਾ ਜੀ ਇਹਦਾ ਬੱਚਾ ਜੀ।
ਵੱਛਾ ਮਾਰ ਬਸ ਠੀਕ ਹੈ।
ਚਲ ਕੋਈ ਨਹੀਂ, ਰਹਿ ਰਹਿ ਬੱਚੇ ਦਾ ਕੋਈ ਨਹੀਂ,
ਬੰਨ ਰਹਿਣ, ਬੰਨ ਰਹਿਣ, ਬੰਨ ਰਹਿਣ ਦੋ
ਆ ਲਓ,
ਚੱਲ ਛੱਡ,
ਬਸ। ਤੋਰੋ ਜੀ। ਦੁੱਧ ਕਿੰਨਾ ਜੀ?
ਇਹ ਦੋਂਦੀ ਹੈ ਭਾਜੀ। ਹਾਂਜੀ, ਉਹ ਸ਼ਾਹੀ ਆਖਰੇ ਚੌਦਾਂ ਲੀਟਰ ਹੈਗਾ ਬੱਚੀ ਦਾ।
ਦੁੱਧ ਚੌਦਾਂ ਕਿਲੋ।
ਹਾਂਜੀ, ਚੱਲ ਪਰਾਂ।
ਖੋਲੋ ਫਿਰ। ਲੋ ਜੀ, ਚੌਦਾਂ ਕਿਲੋ ਦੁੱਧ ਆ, ਦੋ ਦੰਦ ਵੈੜ ਆ। ਦੋ ਦੰਦ ਹੀ ਨੇ ਜੀ, ਦੋਂਦੀ ਵੈੜ ਤੇ ਵੱਡੀ ਵੈੜ ਆ।
ਹਾਂਜੀ, ਪਿਓਰ ਦੋਂਦੀ ਜੀ। ਹਾਂਜੀ ਹਾਂਜੀ,
ਤੋਰ ਲੋ ਕਰਾਏ
ਬਿਲਕੁਲ ਤਾਜ਼ੀ ਹੈ ਜੀ।
ਬਸ ਠੀਕ ਆ। ਲੇਵਾ ਵੀ ਘੱਟ ਵਾਲਾ ਨਾਲੇ।
ਦੰਦ ਤੁਹਾਨੂੰ ਦਿਖਾ ਦਿੰਦੇ ਆ ਸੰਦੀਪ ਭਾਜੀ, ਆ ਵੇਖ ਲਓ, ਇਹ ਜੋ ਕਹਾਂਗੇ ਹੋਊਗਾ।
ਨਹੀਂ ਦੋ, ਹਾਂ ਦੋ ਵੀ ਕੱਢੀ ਜਾਂਦੀ ਅਜੇ।
ਆਹ ਵੇਖੋ, ਦੋ ਦੋ ਹੀ ਦੰਦ ਜੀ।
ਹਾਂ ਹਾਂ
ਹਾਂਜੀ, ਜੋ ਕਹਾਂਗੇ ਸੰਦੀਪ ਭਾਜੀ ਉਹ ਹੋਊਗਾ।
ਨਹੀਂ ਠੀਕ ਆ, ਠੀਕ ਹੈ, ਚਲੋ ਤੋਰੋ।
ਹਾਂਜੀ,
ਨਹੀਂ ਵੈੜ ਵੀ ਚੰਗੀ, ਨਸਲ ਬਹੁਤ ਵੈੜ ਤੇਰੀ।
ਇਹ ਆ ਗਈ ਜਾਲ ਪਾਤ ਬੜੀ ਬੱਚੀ, ਜਾਲ ਪਾਤ ਗਰਮੀ ਬੜੀ ਹੈ ਜੀ।
ਹਾਂਜੀ, ਜਾ ਜਾਤ ਬਹੁਤ ਆ, ਜਾਤ ਬਹੁਤ ਆ।
ਹਾਂਜੀ, ਠੰਡੀ ਠੰਡੀ ਬੜੀ ਹੈ ਸੰਦੀਪ ਭਾਜੀ।
ਹੂੰ ਹੂੰ ਇੱਕ ਮਿੰਟ,
ਆ ਇੱਧਰ ਕੈਮਰਾ ਮਾਰੋ ਥੱਲੇ, ਬਹੁਤ ਜ਼ਿਆਦਾ ਚੰਗੀ ਦੇਖੋ, ਉਨੀ ਗਾਂਹ ਉਨੀ ਪਛਾਂ।
ਮੇਰੇ ਮੇਰੇ ਆਇਆ ਕਿ ਨਾੜਾ ਥੋੜਾ।
ਹਾਂਜੀ, ਮੱਛੀ ਬਹੁਤ ਜ਼ਿਆਦਾ ਚੰਗੀ, ਸਫਾਈ ਬੜੀ ਮੱਛੀ ਦੀ।
ਠੀਕ, ਆ ਜਾਓ ਆ ਜਾਓ। ਨਹੀਂ ਠੀਕ ਹੈ ਜੀ।
ਆ ਦੇ ਆ ਦੇ ਮੱਛੀ।
ਹਾਂਜੀ
ਕੋਈ ਨੀ, ਕੋਈ
ਸੰਦੀਪ ਭਾਜੀ, ਉਹਦਾ ਮੁੱਲ ਕਰਨ ਨੂੰ ਭਾਵੇਂ ਇਹਦਾ ਸੱਠ ਹੀ ਕਰ ਲਈਏ, ਜਿੱਦਾਂ ਦੀ ਮੱਛੀ ਆ ਇਹ।
ਹਾਂਜੀ ਹਾਂ ਹਾਂਜੀ, ਵੇਚਣਾ ਬਸ।
ਜਿਹਦਾ ਤੁਸੀਂ ਕਿਹਾ ਕਿ ਮਾਲ ਆਪਾਂ ਵੇਚਣਾ ਵਾ, ਠੀਕ ਗੱਲ, ਗਰਮੀ ਸਰਦੀ ਆ।
ਹਾਂਜੀ,
ਇਹ ਆ ਵੀ ਇਹ ਮੱਛੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਚਲੋ ਠੀਕ ਆ।
ਹਾਂਜੀ, ਪਚਵੰਜਾ ਹਜ਼ਾਰ। ਹਾਂਜੀ, ਇਹ ਹਜ਼ਾਰ ਖੰਡ ਹੋਰ ਮਾਣ ਕਰ ਦਾਂਗੇ।
ਚੁਰੰਜਾ ਦੀ ਭਾਜੀ, ਚੁਰੰਜਾ ਹਜ਼ਾਰ ਦੀ ਆਪਾਂ ਮਾਣ ਕਰੀ ਜਾਣਾ ਵਾ,
ਚੁਰੰਜਾ ਹਜ਼ਾਰ ਦੀ ਜਾਣ ਦੋ। ਠੀਕ ਆ,
ਚਲੋ ਕੋਈ ਗੱਲ ਨਹੀਂ, ਜੇ ਭਰਾ
ਆ ਕਰੀ ਜਾਣਾ,
ਉਹ
ਨੇ ਕਹਿ ਦਿੱਤਾ ਕੋਈ ਗੱਲ
ਕੋਈ ਕਰੀ ਜਾਣਾ।
ਕੋਈ ਨਹੀਂ, ਜਾਣ ਦੋ, ਜਾਣ ਜਾਣ ਦੋ।
ਨਹੀਂ। ਇਹ ਮੱਛੀ ਕਮੀ ਨਾ, ਠੰਡੀ ਬੜੀ ਹੈ।
ਨਹੀਂ ਨਹੀਂ, ਵੈੜ ਸੋਹਣੀ ਆ, ਚੰਗੀ ਹੈ ਵੈੜ।
ਹਾਂਜੀ, ਬਹੁਤ ਜ਼ਿਆਦਾ ਠੰਡੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਚੰਗਾ ਕੱਢ ਜਾਂਦੀ।
ਥਾਂ ਤੁਹਾਨੂੰ ਵਧੀਆ ਬਣਾ ਲੈਂਦੇ ਨਾ। ਠੀਕ ਆ। ਤੇ ਆਹ ਜੀ, ਅੱਛਾ, ਇਹਨੂੰ ਕਿੰਨਾ ਟਾਈਮ ਹੋਇਆ?
ਹਾਂਜੀ, ਇਹ ਸੂਈ ਹੈ ਜੀ। ਹਾਂਜੀ, ਇਹ ਤਿਆਰ ਹੈ, ਤਾਜੀ ਹੈ ਬਿਲਕੁਲ, ਨਾੜੂ ਨਾਲ ਨੇ।
ਆਹ ਆ ਤਾਈ ਤਾਈ
ਆਹ ਵੇਖੋ ਸਰ ਬੱਚਾ, ਆਹ ਵੇਖੋ,
ਠੀਕ ਆ, ਇਹ ਇਹ ਵੀ ਖੋਲੋ। ਲਓ ਜੀ, ਕਿੰਨਾ ਕੁ ਬੋਲਾ ਬਾਈ ਜੀ?
ਬੋਲਾ ਸ਼ਾਹੀ ਇਹਦੇ ਕੋਲ ਚੌਦਾਂ ਲੀਟਰ ਹੋਊਗਾ।
ਚੌਦਾਂ ਕਿਲੋ।
ਹਾਂਜੀ, ਇਹ ਭੈਣ ਭਰਾ ਆਪਾਂ ਦੋ ਟਾਈਮ ਕੋ ਚੋਗੇ ਖੜਨ।
ਠੀਕ ਹੈ ਜੀ।
ਹਾਂਜੀ,
ਲਓ ਜੀ, ਚੌਦਾਂ ਕਿਲੋ ਬੋਲਾ। ਦੇਖੋ
ਬਿਲਕੁਲ ਗਿੱਲੀ ਹੈ ਜੀ, ਵੇਖੋ ਪਿੱਛੇ ਮੈਲੇ ਨਾਲ ਲਿਬੜੀ ਆ ਉਦਾਂ, ਆਹ ਸਾਰੀ ਪਿੱਛੋਂ ਲਿਬੜੀ ਆ।
ਥਾਨ ਬੜਾ ਜ਼ਬਰਦਸਤ ਲੱਗਿਆ ਨਾਲੇ। ਹੂੰ
ਹਾਂਜੀ, ਫਿਰ ਠੰਡੀ ਠੰਡੀ ਹੈ ਭਾਜੀ। ਆਹ ਵੇਖੋ ਸੰਦੀਪ ਭਾਜੀ, ਇਹ ਮੋਟਰ ਯਾਰ ਇੱਕ ਦੀ, ਆਹ ਵੇਖੋ,
ਨਹੀਂ ਮੋਟਰ ਹੀ ਆ ਜੀ। ਸਹੀ ਸਹੀ ਗੱਲ ਹੈ।
ਬਹੁਤ ਜ਼ਿਆਦਾ ਚੰਗੀ ਭਾਜੀ,
ਨਹੀਂ ਠੀਕ ਹੈ, ਚਲੋ।
ਇਹ ਆ ਕੋਈ ਕਮੀ ਨਹੀਂ ਇੱਥੇ।
ਨਹੀਂ ਨਹੀਂ ਕੋਈ ਗੱਲ ਨਹੀਂ, ਚਲੋ ਲੈ ਜਾਓ।
ਉਹ ਬੱਚਾ ਇਹਦਾ ਇੱਥੇ ਬੰਨ ਨੂੰ ਵਧੀਆ ਗੱਲ ਹੈ।
ਬੰਦ ਬੰਦ ਬੰਦ।
ਆ ਬਿਲਕੁਲ ਤਾਜੀ ਭਾਜੀ, ਵੇਖੋ ਨਾੜੂ ਨਾਲ ਜੋ।
ਨਹੀਂ, ਠੀਕ ਹੈ ਭਾਜੀ। ਹਾਂਜੀ, ਫਿਰ
ਭਾਜੀ ਮੁੱਲ ਤਾਂ ਚਲੋ ਇਹ ਸਤਵੰਜਾ ਹਜ਼ਾਰ ਰੁਪਏ ਕਰਦੇ ਮੱਛੀ ਦਾ, ਸਤਵੰਜਾ ਹਜ਼ਾਰ ਰੁਪਏ।
ਹਾਂਜੀ
ਪਚਵੰਜਾ ਪੂਰਾ ਭਾਜੀ,
ਪਚਵੰਜਾ ਪੂਰਾ।
ਚਲੋ ਕੋਈ ਗੱਲ ਨਹੀਂ,
ਇਹ ਰੇਟ ਵੀ ਫਿਕਸ ਹੀ ਹੁਣ ਮਾਨਤਾ ਨਹੀਂ
ਚਲੋ ਬਸ ਠੀਕ ਆ
ਆਪਣੇ ਕੋਲ
ਆਪਾਂ। ਹਾਂਜੀ
ਮਾਂ,
ਭੈਣ ਭਰਾ ਜੇ ਕੋਈ ਆਊਗਾ ਕਰਾਂਗੇ ਮਾਨ ਵੀ, ਕੋਈ ਗੱਲ ਨਹੀਂ।
ਹਾਂ ਕਰਾਂਗੇ।
ਬਸ ਠੀਕ ਆ, ਠੀਕ ਠੀਕ।
ਹਾਂਜੀ
ਹਾਂਜੀ, ਇਹੋ ਜਿਹੀ ਗੱਲ ਹੀ, ਜਿਹੜੇ ਭੈਣ ਭਰਾ ਆਪਣੇ ਅੱਗੇ ਜੁੜੇ ਆ ਤੁਹਾਡੇ ਚੈਨਲ ਤੇ, ਅੱਗੇ ਤੁਸੀਂ ਵੀਡੀਓ ਬਣਾ ਕੇ ਆਪਣੇ ਨਾਲ ਅੱਗੇ ਬੜਾ ਪਿਆਰ ਦਿੰਦੇ ਆ।
ਹਾਂਜੀ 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 ਹਾਂਜੀ
ਇਹ ਹੈ ਕਿ ਉਹ ਬੇਸ਼ੱਕ ਆਨਲਾਈਨ ਮੰਗਾ ਲੈਣ, ਕੋਈ ਕਮੀ ਨਾ ਹੋਊਗੀ ਕੋਈ ਥਾਣ 'ਚ ਕੋਈ ਦੁੱਧ 'ਚ।
ਠੀਕ ਆ, ਚਲੋ
ਜਿਹੜੇ ਨਵੇਂ ਕੇ ਭੈਣ ਭਰਾ ਨੇ ਮੰਗਾਉਣਾ ਡੰਗਰ ਆਉਣ, ਉਹ ਆਵੇ ਬਸ ਦੋ ਟਾਈਮ ਚਵਾਈ ਕਰੇ, ਇਹੋ ਮੇਰੀ ਬੇਨਤੀ ਆ।
ਉਹ ਆਵੇ ਇੱਥੇ ਬਾਬਾ। ਠੀਕ ਆ, ਬਿਲ ਬਿਲਕੁਲ ਬਿਲਕੁਲ।
ਜਿਹੜੇ ਅੱਗੇ ਭੈਣ ਭਰਾ ਖੜਦੇ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ, ਕੋਈ ਥਾਣ ਦੀ ਭੂਰ ਛੱਡੇ ਦੀ ਦੁੱਧ ਦੀ ਗਰੰਟੀ ਹੋਊਗੀ ਆਪਣੀ ਫੁੱਲ।
ਨਾ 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 ਨਾ, ਠੀਕ ਠੀਕ ਆ।
ਇਹ
ਇਹ ਗੱਭਣਾ ਜੀ,
ਹਾਂਜੀ, ਉਹ ਮੰਨ ਲਓ ਗੱਲ। ਹਾਂਜੀ, ਇਹ ਗੱਭਣ ਹੈ ਜੀ।
ਇਹ ਵੀ ਖੋਲੋ।
ਹਾਂਜੀ, ਆ ਵੇਖੋ ਜੀ, ਠੰਡੀ ਹੈ ਜੀ।
ਇਹ ਸੂਆ ਬਾਈ ਜੀ, ਤੀਜਾ ਸੂਆ।
ਸੂਆ ਵਿੱਚ ਤੀਜਾ ਹੋਊਗਾ ਜੀ ਇਹਦਾ।
ਲਓ ਜੀ, ਤੀਜਾ ਸੂਆ ਤੇ ਵੈੜ ਦੇਖੋ, ਵੱਡੀ ਵੈੜ।
ਆ ਤਾਂ ਥੋੜਾ ਪੱਕੇ ਦਾ ਕੰਮ ਥੋੜਾ ਜਿਹਾ।
ਥੋੜੇ ਪੱਕੇ ਕਰਕੇ ਕਰ
ਹੂੰ,
ਹਾਂ, ਆ
ਆ ਜਾ ਆ ਜਾ,
ਆ ਕੋਈ ਗੱਲ।
ਬਸ ਠੀਕ, ਲੈ ਚਲੋ। ਬੰਦ ਬੰਦ ਬੰਦ। ਬਾਜੀ ਫਿਰ ਇਹਦੀ ਕੀਮਤ
ਇਹਦੀ ਕੀਮਤ ਹੈ ਜੀ ਅਠਾਈ ਹਜ਼ਾਰ ਰੁਪਇਆ।
ਅਠਾਈ ਹਜ਼ਾਰ,
ਹਾਂਜੀ, ਇਹ ਆ ਜੀ ਆਪਾਂ।
ਪੱਚੀ ਦੀ
ਹਾਂਜੀ, ਚਲੋ ਜੀ, ਕੋਈ ਗੱਲ ਨਹੀਂ ਜੀ,
ਚਲੋ ਜਾਣ ਦੋ ਪੰਜੀ, ਜਾਣ ਦੋ, ਜਾਣ ਦੋ ਪੰਜੀ ਦੀ
ਜਾਣ ਦੋ ਬਸ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਮਾਰ
ਕੋਈ ਗੱਲ ਨਹੀਂ ਆ,
ਹਾਂ
ਦੋ। ਹਾਂ,
ਫੇਕ ਹੀ ਆ, ਚੱਲਣ ਦੋ।
ਚਲੋ ਜਾਣ ਦੋ, ਬਿਲਕੁਲ।
ਕੋਈ ਨਹੀਂ, ਇਹ ਸਾਫ ਸੁਥਰੀ ਇਹ ਭੈਣ ਭਰਾ ਕੋਲ ਲੈ ਜਾਊਗਾ ਨਾ ਤੇ ਗਰਮੀ ਵੀ ਮਤਲਬ ਹਿਸਾਬ ਵਾਲੀ ਆ।
ਯਾਦ ਹੀ ਕਰੋ ਬਾਈ ਜੀ ਤੁਹਾਨੂੰ।
ਜਰਸੀ ਰੁਝਾਰ ਹੀ ਕਰੂਗਾ। ਇਹ ਵੀ ਜਰਸੀ ਕ੍ਰੋਸ ਦਾ ਵੀ ਜਰਸੀ ਕ੍ਰੋਸ ਆ।
ਠੀਕ ਆ, ਠੀਕ ਠੀਕ ਆ, ਠੀਕ।
ਆ ਵੀ ਯਾਰ ਇਹਨਾਂ ਦੀ ਘਰ ਦੀ
ਹਾਂਜੀ, ਦੋਵੇਂ ਜਰਸੀ ਕ੍ਰੋਸ ਆ।
ਇਹ ਵੀ ਗੱਭਣਾ,
ਭਾਜੀ। ਹਾਂਜੀ
ਹਾਂ, ਇਹ ਤੋਕੜ ਗੱਭਣ ਹੈ ਜੀ।
ਤੋਕੜ ਗੱਭਣਾ।
ਹਾਂਜੀ, ਤੇ ਦੁੱਧ ਇਹਦੇ ਕੋਲ ਚੌਦਾਂ ਲੀਟਰ ਹੈ ਜੀ।
ਦੁੱਧ ਕਿੰਨਾ ਜੀ?
ਤੇ ਸੰਦੀਪ ਭਾਜੀ, ਆਪਾਂ ਝੂਠ ਨਹੀਂ ਬੋਲਣਾ, ਇਹਦਾ ਥਣ ਗਾਲ ਆ ਜਿਹੜਾ ਨਹੀਂ ਇੱਧਰਲਾ ਆ ਆੜਾ, ਹਾਂ ਤੇਲ ਜੋ ਜਿਹੜੀ ਗੱਲ ਪੰਜ ਸੱਤ ਧਾਰਾਂ ਆਉਂਦੀਆਂ ਜੋ ਆੜਾ ਤੇ ਤਿੰਨ ਥਣ ਬਿਲਕੁਲ ਐਂ ਬਰਾਬਰ ਕਰਦੇ ਆ।
ਠੀਕ ਆ। ਹਾਂਜੀ, ਇਹ ਤੇਲਾ ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ?
ਇਹ ਚਾਰ ਮਹੀਨੇ ਦੀ ਗੱਭਣ ਹੈ ਜੀ।
ਚਾਰ ਵਜੇ ਚੈੱਕ ਪਾਸ।
ਹਾਂ, ਚੈੱਕ ਪਾਸ, ਚੌਦਾਂ ਲੀਟਰ ਦੁੱਧ ਦੋ ਟਾਈਮ ਭੈਣ ਭਰਾ ਚੋਈ ਕਰੇ।
ਲਓ ਜੀ, ਚੈੱਕ ਪਾਸ ਹੈ ਜੀ, ਚੋਰਾਂ ਕੋਲ ਦੁੱਧ ਆ।
ਹਾਂਜੀ
ਬਾਕੀ ਮੇਰਾ ਵੀਰ ਵਾਲੇ ਚੈੱਕ ਕਰਾ ਕੇ ਲੈ ਕੇ ਜਾਇਆ ਜੀ, ਹਨਾ ਜੀ। ਖੋਲੋ ਖੋਲੋ ਜੀ, ਇਹ ਵੀ ਖੋਲੋ।
ਹਾਂਜੀ, ਮੈਂ ਨਾ ਕੋਈ ਗੱਲ ਨਹੀਂ, ਤਸੱਲੀ ਕਰੀ ਆਪਣੀ, ਠੰਡੀ ਹੈ ਤਾਂ ਅਜਾ ਵੇਖੋ।
ਨਸਲਾ ਪੂਰੀ ਵੈੜ ਤੇ ਨਾਲੇ
ਕੋਈ ਗੱਲ ਨਹੀਂ, ਇਹ ਵੀ ਚੁਆਈ ਬਹੁਤ ਵਧੀਆ, ਇੱਕ ਨੰਬਰ ਹੈ ਜੀ।
ਬਰੀਡ ਬਰੀਡ ਹੈ ਪੂਰੀ।
ਹਾਂਜੀ,
ਠੀਕ ਆ, ਖੋਲੋ, ਲੰਮੀ ਤੋਰ ਲਓ, ਧਿਆਨ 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 ਧਿਆਨ।
ਆਪਣੀਆਂ ਆਪ
ਠੀਕ ਹੈ, ਲੰਮੀ ਤੋਰ। ਆ ਦੇਖੋ, ਠੀਕ ਆ, ਆ ਜਾਓ ਆ ਜਾਓ ਆ ਜਾਓ, ਬਸ ਠੀਕ ਹੈ ਜੀ। ਹਾਂਜੀ
ਭਾਜੀ ਆਪਾਂ ਮੁੱਲ ਛੋਟਾ ਰੱਖਣਾ ਇਹਦਾ ਜੀ।
ਬਿਲਕੁਲ।
ਹਾਂ, ਕਿਉਂਕਿ ਜਿਹੜੀ ਇਹ ਆ ਦੇ ਦੇਣੀ ਆਪਾਂ ਦੇ ਮਨ ਨਹੀਂ ਬਣਿਆ ਮਾਲ ਵੇਚਣਾ ਵਾ ਜੀ, ਐਵੇਂ ਡਾ ਰੱਖੇ ਕੋਈ ਫਾਇਦਾ ਨਹੀਂ।
ਹਾਂਜੀ, ਹਾਂ ਹਾਂ,
ਫਿਰ ਇਹਦੇ ਚਾਲੀ ਹਜ਼ਾਰ ਰੁਪਏ ਦੇ ਦਾਂਗੇ।
ਚਾਲੀ ਹਜ਼ਾਰ,
ਹਾਂਜੀ, ਇਹ ਆ ਗਈ ਉਹ ਉਹ
ਦੋ ਛੋੜ ਕਰਦੇ ਅਠੱਤੀ ਦੀ,
ਅਠੱਤੀ ਹਜ਼ਾਰ ਦੇ।
ਜੋੜ ਕਰਾ ਦੇ, ਕੋਈ ਗੱਲ ਨਹੀਂ
ਚਲੋ ਜਾਣ ਦਿਓ,
ਹੋਰ ਛੋੜ ਕਰ ਦਾਂਗੇ ਭਾਜੀ।
ਆ ਕਰਦਾ ਕਰ।
ਪੈਂਤੀ ਜਾਣ ਦਿਓ ਯਾਰ, ਕੀ ਘਾਸ ਹੈ,
ਚਲੋ
ਜਾਣ ਦੋ ਪੈਂਤੀ ਦੀ,
ਜਾਣ ਦਿਓ, ਆ
ਕੋਈ
ਜਾਣ ਦੋ ਪੈਂਤੀ ਦੀ।
ਜਾਓ,
ਸੰਦੀਪ ਭਾਜੀ, ਹਾਂ ਨਾ ਜੋ ਪੈਂਤੀ ਦੀ,
ਹਾਂ
ਬਸ ਠੀਕ ਆ,
ਹਾਂ ਹਾਂ
ਇਹ ਆਪਣਾ ਹੀ,
ਛੋੜ,
ਨਾ ਜੀ।
ਇਹ ਆਪਣਾ ਹੀ ਮਾਨਤਾ ਹੋਣਾ
ਬਸ ਜਾਣ ਦਿਓ,
ਇਹ ਆ ਕਿ ਹੁਣ ਮੇਰਾ
ਇੱਥੇ।
ਚਲੋ ਠੀਕ, ਬਸ।
ਭਰਾ ਇਹ ਚੋਂ ਕੋਈ ਤੋੜੇ ਨਾ ਜ਼ਿਆਦਾ, ਪੈਂਤੀ ਦੇ ਹਾਂ ਨਾ, ਚੌਦਾਂ ਲੀਟਰ ਦੁੱਧ ਠੰਡਾ ਆ ਜੀ।
ਹਾਂ ਹਾਂ, ਨਾ ਹੀ ਹੈ, ਠੀਕ ਆ, ਠੀਕ।
ਆ ਵੀ ਅੱਗੇ ਨਿਕਲੇ ਆ ਵੀ ਨਿੱਕਾ ਹੀ ਭਾਅ ਸੁੱਟਣਾ, ਖੋਲ ਖੋਲ।
ਆ ਨਿੱਕਾ ਬਾ, ਚਲੋ ਜੇ ਵੀ ਜੋ ਕਿੰਨਾ ਕਰੀ ਜਾਵੇ ਕੋਈ ਗੱਲ।
ਹਾਂ ਕੋਈ ਨੀ, ਆਪਾਂ ਇਹ ਰਹਿਣੀ ਨਹੀਂ ਕਿਤੇ।
ਇਹਦਾ ਬੱਚਾ ਹੋਇਆ ਸੰਦੀਪ ਭਾਜੀ ਆੜਾ
ਆਹ ਲਾ ਹਨਾ,
ਆ ਬੱਚਾ ਮਹੀਨੇ ਦਾ
ਆ ਬੱਚਾ ਜੀ।
ਲੋ ਹਾਂ, ਮਹੀਨਾ ਡੇਢ ਮਹੀਨਾ
ਲਾ ਲੇ ਕੋਈ ਡੇਢ ਲਾ ਲੇ।
ਮਹੀਨਾ ਲਾ ਲੇ, ਹਾਂ, ਡੇਢ ਲਾ ਲੇ, ਜਿੰਨੇ
ਜਦੋਂ ਮਰਜ਼ੀ ਲਾ ਲਓ।
ਲਿਆ ਲੈ।
ਮਰਜ਼ੀ ਲਾ ਲੇ।
ਦੁੱਧ ਕਿੰਨਾ ਜੀ?
ਉਹ ਦੁੱਧ ਛੇ ਕਿਲੋ ਹੈ ਜੀ ਕੋਲ।
ਛੇ ਕਿਲੋ।
ਛੇ ਕਿਲੋ।
ਹਾਂ, ਗਲਤ ਗੱਲ ਨਹੀਂ ਕਰਨੀ।
ਹਾਂਜੀ
ਬਸ ਠੀਕ, ਛੇ ਕਿਲੋ ਦੁੱਧ ਆ ਜੀ ਤੇ ਭਾਅ ਵੀ ਫਿਰ ਉਹੋ ਜਿਹਾ ਹੀ ਹੋਣਾ ਜੀ।
ਹਾਂਜੀ, ਭਾਅ ਉਹ ਜਿਹਾ ਹੋਇਆ ਭਾਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪੱਠੇ ਪੁੱਠੇ ਹਾਂਜੀ ਥੋੜੇ ਆ ਭਾਜੀ, ਮਾੜੇ ਪੱਠੇ। ਹਾਂਜੀ, ਖਿੱਚਾ ਖਿੱਚਾ।
ਆ ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਬਸ ਠੀਕ ਆ। ਹਾਂਜੀ ਫਿਰ
ਭਾਜੀ ਇਹਦਾ ਇੱਕ ਸੱਚਾਈ ਉਹ ਦੱਸਣੀ ਹੈ ਕਿ ਇਹਦੇ ਨਾਲ ਥਣ ਪਰਲੀ ਸਾਈਡ ਥੋੜੇ ਘੱਟ ਜੇ। ਹਾਂ, ਪਰਲੇ ਥਣ ਜਿਹੜੇ, ਹਾਂ, ਮਗਰਲਾ ਘੱਟ ਜੇ, ਇਹਦੀ ਸੱਚਾਈ ਦੱਸਣੀ ਆ।
ਅੱਛਾ, ਮਗਰਲਾ। ਹਾਂਜੀ ਠੀਕ ਆ।
ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਪੂਰਾ ਦਸ ਦੀ ਦਸ ਜਾਣ ਦੋ, ਜਾਣ ਦੋ, ਜਾਣ ਦੋ,
ਤੇਰਾਂ ਦੀ ਭਾਜੀ, ਦੋ ਹੋਰ ਛੱਡਦਾ ਇਹ ਨਹੀਂ, ਦਸ ਹਜ਼ਾਰ।
ਸੰਦੀਪ ਭਾਜੀ ਇਹ ਧੱਕਾ ਹੀ ਮਾਰਾ।
ਉਹ ਜਾਣ ਦੋ, ਵੇਖੀ ਜਾਊਗਾ ਕੋਈ ਨਹੀਂ।
ਇਹ ਆ ਵੀ ਇਹ ਧੱਕਾ ਹੀ ਹੁੰਦਾ
ਇਹ ਗਿਫਟ ਹੀ ਸਹੀ,
ਚੱਲ ਜਾ ਯਾਰ, ਗਿਫਟ ਸਹੀ
ਇਹ ਆ ਵੀ ਉਹਦਾ ਅੱਜ
ਇਹ ਗਿਫਟ ਹੀ ਸਹੀ, ਜਿਹੜਾ ਕੋਈ ਆ
ਜੇ ਚਲੋ।
ਇਹ ਫਿਰ ਇਹ ਇਹ ਫਿਰ ਇਹ ਗਿਫਟ ਜੋ ਫਿਰ ਹੁਣ ਤੁਸੀਂ ਕਹਿ ਤਾ, ਜਦੋਂ ਤੁਹਾਡੇ ਨਹੀਂ ਮੋੜਦੇ ਮਹਾਰਾਜ, ਕੋਈ ਗੱਲ ਨਹੀਂ।
ਗਿਆ ਵਿਚਾਰਾ ਮਾਤਰ। ਚਲੋ ਬਸ ਠੀਕ ਆ, ਜਾਣ ਦੋ ਐਂਡ। ਦੇਖੋ ਜੀ, ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਗਾਵਾਂ ਤੇ ਰੇਟ ਬਿਲਕੁਲ ਜਾਇਜ਼ ਹੀ ਆ ਤੇ ਫਿਕਸ ਵਾਲਾ ਕੰਮ ਹੀ ਆ।
ਇਹ ਹਾਂਜੀ, ਬਿਲਕੁਲ ਬਿਲਕੁਲ ਜਾਇਜ਼ ਜੀ, ਬਿਲਕੁਲ ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼ ਹੈ।
ਬਾਕੀ ਉਹ ਬਾਈ ਨੂੰ ਮਰਜ਼ੀ ਭਲਾ ਜਿੰਨਾ ਮਰਜ਼ੀ ਤੋੜੀ ਜਾ
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਮਹਾਰਾਜ।
ਨਹੀਂ, ਕੋਈ ਨਹੀਂ, ਕਰਾਂਗੇ ਮਾਨ
ਕਰਦੇ ਆ ਮਾਨ ਹੋਰ।
ਹਾਂਜੀ, ਘਰ ਦਾ ਕਰ ਦਾਂਗੇ ਮਾਲਕ ਮਾਨ,
ਮਾਨ ਕਰਾਂਗੇ ਭਾਜੀ।
ਚਲੋ
ਫੁੱਲ ਮਾਨ ਕਰਾਂਗੇ। ਇਹ ਹੈ ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਪਿੰਡ ਡੇਰੀ ਵਾਲਾ।
ਹਾਂਜੀ ਠੀਕ ਆ।
ਆਪਣਾ ਮੋਬਾਈਲ ਨੰਬਰ ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ, ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ।
ਇੱਕ ਵਾਰੀ ਫਿਰ ਬੋਲੋ।
ਤੇ ਉੱਤੇ ਆਪਣਾ ਮੰਨ ਲਓ ਜੇ ਕੋਈ ਭੈਣ ਭਰਾ ਹੈਲੋ ਭੇਜੂਗਾ, ਉੱਥੇ ਲੋਕੇਸ਼ਨ ਉਹਦੇ ਕੋਲ ਆ ਜਾਊਗੀ, ਇਹਨੂੰ ਪੁੱਛਣ ਲੋੜ ਨਹੀਂ, ਸਿੱਧਾ ਡੇਰੀ ਵਾਲਾ ਨਾਲ ਕੇ ਕੋਲ।
ਹਾਂਜੀ ਚਲੋ ਠੀਕ, ਨਜ਼ਦੀਕ ਖਿਲਚੀਆਂ ਪੈਂਦਾ ਨਾ ਇਹ।
ਹਾਂਜੀ ਹਾਂਜੀ, ਖਿਲਚੀਆਂ ਦਸ ਕਿਲੋਮੀਟਰ ਪੈਂਦਾ, ਪੰਜ ਲਾ ਲਓ, ਬਿਆਸ ਦਸ ਕਿਲੋਮੀਟਰ ਪੈਂਦਾ,
ਖਰਚੀਆਂ ਖਰਚੀਆਂ।
ਠੀਕ ਆ, ਨਾਲ ਨਾਲ ਹੀ ਆ।
ਜੰਡਿਆਲਾ ਮਹਿਤਾ ਨਾਲ ਹੀ ਆਪਣੇ ਰਹਿ ਜਾਂਦਾ, ਬਿਲਕੁਲ ਨਾਲ ਰਹਿ ਜਾਂਦਾ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।